ਲੈ ਮਾਤਾ, ਮੈਂ ਤੈਨੂੰ ਅੰਦਰ ਲੱਭਦਾ ਫਿਰਦਾ, ਤੂੰ ਉੱਥੇ ਬੈਠੀ।
ਸਵੇਰ ਦੀ ਤੇ ਅੰਦਰ ਬੈਠੀ ਸੀ।
ਹਾਂ।
ਤੇ ਹੁਣ ਮੈਂ ਕਿਹਾ ਚੱਲ ਬਾਹਰੇ ਬੈਠਨੀ ਆ। ਤੇ ਉਹ ਚਾਚੀ ਤੇਰੀ ਆਈ ਸੀ, ਉਹ ਵੀ ਇੱਥੇ ਆਣ ਕੇ ਬਹਿ ਗਈ।
ਅੱਛਾ, ਪਤਾ ਲੈਣ ਆਈ?
ਆਹੋ, ਪਤਾ ਨਹੀਂ ਓਦਾਂ ਆਈ ਕਿ ਪਤਾ ਲੈਣ ਆਈ, ਤੇ ਬਹਿ ਕੇ ਗੱਲਾਂ ਬਾਤਾਂ ਕਰਕੇ ਤੇ ਚਲ ਗਈ।
ਤੇ ਆਂਢ ਗੁਆਂਢ ਦੀਆਂ ਚੁਗਲੀਆਂ ਕਰ ਲਈਆਂ ਨੇ ਸਾਰੀਆਂ?
ਆਹੋ, ਚੁਗਲੀਆਂ ਕਰ ਲਈਆਂ। ਚੁਗਲੀਆਂ ਅਸੀਂ ਕੀ ਕਰਨੀਆਂ, ਗੱਲਾਂ ਤੇ ਆਪਣੀਆਂ ਹੀ ਨਹੀਂ ਮੁੱਕਦੀਆਂ।
ਤਾਂ ਓਹਲੇ ਹੋ ਕੇ ਬੈਠੀਆਂ ਮੇਰੇ ਹਿਸਾਬ ਨਾਲ।
ਨਹੀਂ, ਓਹਲੇ ਨਹੀਂ, ਇੱਥੇ ਜਰਾ ਹਵਾ ਆਉਂਦੀ ਸੀ। ਤੇ ਮੈਂ ਇੱਥੇ ਬੈਠੀ ਤੇ ਉਹ ਵੀ ਆਣ ਕੇ ਬਹਿ ਗਈ ਮੇਰੇ ਲਾਗੇ।
ਅੱਛਾ।
ਆਹ।
ਆਹੋ, ਇੱਥੇ ਹਵਾ ਵਗਣ ਡਈ, ਮੀਂਹ ਮੂੰਹ ਪੈ ਕੇ ਹਟਿਆ ਨਾ, ਹਵਾ ਵੀ ਠੰਡੀ ਆਉਣ ਡਈ ਇੱਥੇ।
ਹਾਂ ਹਾਂ, ਨਾਲੇ ਆ ਝੋਨਿਆਂ ਝਾਨਿਆਂ ਨੂੰ ਪਾਣੀ ਲੱਗਾ ਨਾ।
ਆਹ।
ਤੇ ਠੰਡੀ ਹਵਾ ਆਉਣ ਡਈ ਤੇ ਨਾਲੇ ਆ ਝੋਨਾ ਵਾ ਤੇ ਆਹ ਕੱਖ ਚਮਕਣ ਡਿਆ ਪਿਆ ਵਾ ਇੰਨੇ ਕੁ ਥਾਂ 'ਚ, ਇਹ ਵੀ ਕਢਾਉਣਾ ਵਾ।
ਕਢਾਉਣਾ ਵਾ।
ਐਤਵਾਰ ਨੂੰ ਡਾਹ ਲਾ, ਜਿੱਦਣ ਤੈਨੂੰ ਛੁੱਟੀ ਆ, ਤੇ ਬੰਦੇ ਦੋ ਹੋਣਗੇ ਤੇ ਕੱਢ ਦੇਣਗੇ।
ਉਹ ਨਾਲੇ ਆਪ ਡਹਿ ਪਾਂਗੇ ਨਾਲ।
ਚਲੋ ਉਹ ਤੇ ਤੇਰੀ ਮਰਜ਼ੀ ਆ, ਜੇ ਕਰਨਾ ਹੋਊਗਾ ਤੇ ਹੱਥੀਂ ਕੀਤਿਆਂ ਕੰਮ ਹੀ ਚੰਗਾ ਲੱਗਦਾ ਈ ਆ ਬੰਦਿਆਂ ਤੋਂ।
ਫੜ ਲੈ, ਇਹੋ ਧੂੜੀ ਕੀ ਆ ਬਸ।
ਆਹੋ, ਇੰਨੇ ਕੁ ਥਾਂ 'ਚ ਵਾ ਤੇ ਇੱਧਰ ਨੂੰ ਆ, ਹੋਰ ਗਾੜੀ ਝੋਨਿਆਂ 'ਚ ਹੈ ਨੀ ਗਾ। ਹਾਂ, ਤੇ ਨਾਲੇ ਇੱਕ ਤੇਰੇ ਨਾਲ ਮੈਂ ਗੱਲ ਕਰਨੀ।
ਕਿਹੜੀ?
ਮੈਂ ਨਾ 2 ਕਿੱਲੋ ਘਿਓ ਜੋੜਿਆ ਵਾ।
ਅੱਛਾ।
ਤੇ ਏਦਾਂ ਕਰੀਂ ਵੀ ਜੋ ਤੂੰ ਸਵੇਰੇ ਸਕੂਲੇ ਜਾਣਾ ਨਾ, ਤੇ ਨਾਲ ਤੈਨੂੰ ਮੈਂ ਹੋਰ ਸਮਾਨ ਦੇ ਦੂੰਗੀ।
ਹਾਂ।
ਤੇ ਬਿਸਕੁਟ ਬਣਾ ਲਿਆਵੀਂ।
ਇਹ ਕਿਹੜੇ ਵੇਲੇ ਜੋੜ ਲਿਆ ਘਿਓ, ਦੱਸਿਆ ਜਦੋਂ?
ਲੈ ਹਾਂ ਦੱਸ ਵੀ ਦੱਸਣਾ ਕੀ ਸੀ, ਥੋੜਾ ਥੋੜਾ ਮੈਂ ਰੱਖ ਕੇ ਤੇ ਜੋੜਿਆ ਵਾ।
ਅੱਛਾ।
ਤੇ ਕੁਛ ਸੰਦੀਪ ਨੂੰ ਦੇ ਦਾਂਗੇ ਬਿਸਕੁਟ ਤੇ ਕੁਛ ਆਪਣੀ ਆ ਖਾ ਲੈਣਗੇ, ਨਿਆਣੇ ਖਾ ਲੈਣਗੇ ਘਰ।
ਤੇ ਸੰਦੀਪ ਤੇ ਕੱਲ੍ਹ ਗਈ ਆ ਤੇ ਤੂੰ ਉਹਨੂੰ ਪਹਿਲਾਂ ਦੱਸਦੀ, ਬਣਾ ਕੇ ਦੇ ਦਿੰਦੀ।
ਮੈਂ ਉਹਨੂੰ ਪਹਿਲੋਂ ਕੀ ਦੱਸਣਾ ਸੀ, ਉਹ ਮੇਰੇ ਮਨ 'ਚ ਮਗਰੋਂ ਹੀ ਆਈ ਤੇ ਨਾਲੇ ਉਹਦੇ ਨਾਲ ਨਿਆਣਾ ਹੈਗਾ।
ਤੇ ਨਾਲੇ ਮੈਨੂੰ ਇਹ ਸੋਚ ਵੀ ਹੁਣ ਉਹਨੂੰ 2 ਕਿੱਲੋ ਘਿਓ ਹਨਾ, ਇੰਨੇ ਕੁ ਬਿਸਕੁਟ ਬਣਨੇ ਆ?
ਇੰਨੇ ਕੁ ਬਣਨੇ ਆ, ਇੰਨੇ ਬਿਸਕੁਟ ਬਣ ਜਾਂਦੇ ਆ, ਤੈਨੂੰ ਬਣਾਏ ਹੋਣ ਤਾਂ ਫੇਰ ਵਾ ਨਾ।
ਤੇ ਇੰਨੇ ਕੁ ਬਿਸਕੁਟ ਤੈਨੂੰ ਦੇਣ ਦਾ ਜਾਂਦਾ ਚੰਗਾ ਲੱਗਦਾ ਮੈਂ?
ਨਾਲੇ ਮੈਂ ਨਾ ਅੰਬ ਦਾ ਅਚਾਰ ਵੀ ਪਾਇਆ ਵਾ।
ਸ਼ਾਬਾਸ਼ ਤੇਰੀ।
ਤੇ ਉਹਨੂੰ ਨਾ ਅਚਾਰ ਵੀ ਥੋੜਾ ਜਿਹਾ ਦੇਣਾ ਵਾ। ਤੇ ਨਾਲੇ ਏਦਾਂ ਕਰ ਵੀ ਉਹ ਨਿੰਬੂ ਤੋੜ ਲਾ ਥੋੜੇ ਜਿਹੇ, ਮੈਨੂੰ ਨਾ 2-3 ਕਿੱਲੋ ਨਿੰਬੂ ਤੋੜ ਕੇ ਲਿਆਂਦੇ। ਤੇ ਉਹਦਾ ਵੀ ਮੈਂ ਅਚਾਰ ਪਾ ਲਾਂ ਤੇ ਕੁਛ ਹੋਰ ਲੈ ਜੀਂ।
ਦੱਸ, ਉਹਦੇ ਘਰੇ ਸਭ ਕੁਝ ਹੈਗਾ। ਉਹਦੇ ਸਹੁਰੇ ਨੇ ਪਤਾ ਨਹੀਂ ਕਿੰਨੇ ਅੰਬ ਲਏ ਸੀ ਤੇ ਅਚਾਰ ਪਾਉਣ ਡਿਆ, ਦੱਸਣ ਡਿਆ ਸੀ ਮੈਨੂੰ।
ਪੁੱਤ, ਭਾਵੇਂ ਜਿੰਨਾ ਮਰਜ਼ੀ ਧੀਆਂ ਦੇ ਘਰ ਹੋਵੇ ਨਾ, ਤੇ ਮਾਂ ਪਿਓ ਵੱਲ ਧੀਆਂ ਦਾ ਧਿਆਨ ਹੁੰਦਾ ਵੀ ਸਾਡਾ ਕੋਈ ਪਿਆ ਆਵੇ ਤੇ ਸਾਨੂੰ ਕੁਛ ਦੇ ਕੇ ਜਾਵੇ।
ਉਹ ਅਚਾਰ ਤੇ ਆਈ ਉਹ ਤੇਰੇ ਤੇ।
ਫੇਰ ਵੀ ਸਗਾਤ ਹੀ ਹੁੰਦੀ ਆ ਕਿ।
ਅਚਾਰ ਚੰਗੀ ਸਗਾਤ ਹੀ।
ਹਾਂ, ਤੇ ਇਹੋ ਹੀ ਆ, ਹੋਰ ਧੀਆਂ ਨੂੰ ਕੀ ਪਤਾ, ਮੈਂ ਜਿੰਨਾ ਚਿਰ ਜੀਨੀ ਓਨਾ ਚਿਰ ਹੀ ਆ। ਮੁੜ ਕੇ ਤੂੰ ਕੀ ਪਤਾ ਜਾਣਾ ਵਾ ਕਿ ਮਿਲਣਾ ਕਿ ਨਹੀਂ ਮਿਲਣਾ ਦੋਵਾਂ ਜੀਆਂ ਨੇ।
ਤੇ ਕੀ ਪਤਾ ਤੇਰੇ ਤੋਂ ਵੱਧ ਨਹੀਂ ਮਿਲਣਾ ਇਹ।
ਪਰ ਮੇਰੀ ਅੱਖਾਂ ਦੇ ਸਾਹਮਣੇ ਤੇ ਹੁਣ ਤੂੰ ਏਦਾਂ ਡਿਆ ਕਰਨ।
ਤੇ ਮੈਂ ਤੇ ਚੰਗੇ ਲੱਗੀ ਤਾਂ ਇੰਨੇ ਬਿਸਕੁਟ ਦੇ ਆ, ਆਹ ਅਚਾਰ ਦੇ ਆ, ਜਦੋਂ ਤੂੰ ਪਿੱਛੇ ਸਿਆਲ ਚ ਖੋਆ ਬਣਾਇਆ, ਆ ਚਾਰ ਪਿੰਨੀਆਂ ਕੱਢ ਕੇ, ਆ ਚਾਰ ਪਿੰਨੀਆਂ ਸੰਦੀਪ ਨੂੰ ਦੇ ਆ, ਦੱਸ।
ਮਾਂ ਜੋ ਹੋਈ, ਫੇਰ ਕੱਲਿਆਂ ਖਾਧਾ ਨਹੀਂ ਨਾ ਜਾਂਦਾ। ਕੱਲਿਆਂ ਕੋਲ ਨਹੀਂ ਖਾਧਾ ਜਾਂਦਾ ਮਾਂ ਕੋਲੋਂ।
ਇੰਨਾ ਲਵੇਰਾ ਉਹਨਾਂ ਦੇ, ਵਾਧੂ ਖੋਆ ਉਹਨਾਂ ਦੇ, ਸਭ ਕੁਝ ਹੈਗਾ। ਐਵੇਂ ਜਾਣ ਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲੇ ਮੇਰਾ ਕਿਹੜਾ ਟਾਈਮ ਆ, ਟਾਈਮ ਨਾਲ ਮੈਂ ਸਕੂਲੇ ਪਹੁੰਚੀਦਾ।
ਮੈਂ ਤੇਰੇ ਨਾਲ ਜਾਊਂਗੀ ਨਾ, ਤੇ ਤੂੰ ਮੈਨੂੰ ਨਾਲ ਠੀਕ।
ਪਹਿਲਾਂ ਠੀਕ ਤੇ ਹੋ ਜਾ। ਕੱਲ੍ਹ ਡਿੱਗਦੀ ਫਿਰਦੀ ਸੀ ਤੇ ਅੱਜ ਤੈਨੂੰ ਵਾਂਢਾ ਵੇਖਣ ਨੂੰ ਪੈ ਗਈ।
ਕੋਈ ਗੱਲ ਨਹੀਂ, ਮੈਂ ਉੱਥੇ ਕਿਹੜਾ ਕੰਮ ਕਰਨਾ, ਮੈਂ ਉਹਦੇ ਕੋਲ ਬਹਿਣਾ ਹੀ ਆ।
ਬਹਿਣਾ ਹੀ ਆ। ਤੇਰੇ ਨਾਲ ਪੈਰ ਮਾੜੀ ਜਿਹੀ ਤੁਰਨ ਫਿਰਨ ਲੱਗਦੀ, ਉਸੇ ਵੇਲੇ ਹੀ ਚੱਲ ਘੁੰਮਣ ਨੂੰ, ਚੱਲ ਘੁੰਮਣ ਨੂੰ।
ਫਿਰ ਮੈਂ ਕੀ ਕਰਾਂ, ਇੱਥੇ ਜੁੜੀ ਜਾਵਾਂ ਅੰਦਰ? ਮੇਰਾ ਵੀ ਜੀ ਕਰਦਾ ਵੀ ਮੈਂ ਧੀ ਕੋ ਹੋ ਕੇ ਆਵਾਂ।
ਆ ਵੀ ਬੰਦਾ ਘਰੇ ਬਹਿ ਤਾਂ ਮਾਂ ਨਾਲ ਰੱਬ ਰੱਬ ਕਰੇ ਹੁਣ। ਹੁਣ ਰੱਬ ਰੱਬ ਕਰੇਗਾ, ਉਮਰ ਆ ਤੇਰੀ ਰੱਬ ਰੱਬ ਕਰਨ ਦੀ।
ਜਿੰਨਾ ਚਿਰ ਜੀਨੀ ਆ, ਓਨਾ ਚਿਰ ਮੇਰਾ ਜੀ ਕਰਦਾ ਵਾ ਕਿਤੇ ਜਾਣ ਨੂੰ। ਰੱਬ ਰੱਬ ਹੀ ਕਰਨ ਡਈ ਆ, ਹੋਰ ਮੈਂ ਕੀ ਕਰਨਾ?
ਆ ਵੀ ਘਿਓ ਹੁਣ ਬਿਸਕੁਟ ਬਣਾ, ਉਹ ਘਰੇ ਰੱਖ ਦੇ, ਨਾਲ ਸਬਜ਼ੀ ਸੁਬਜ਼ੀ ਪਾ ਕੇ ਖਾਇਆ ਕਰਾਂਗੇ।
ਨਹੀਂ, ਬਿਸਕੁਟ ਬਣਾਉਣੇ ਆ, ਨਾਲੇ ਨਿਆਣੀ ਖਾ ਲੂਗੀ ਘਰ।
ਚੱਲ ਉਹ ਤੇ ਫਿਰ ਖਾ ਲੂ, ਬਣਾ ਲਿਆਵਾਂਗੇ ਫਿਰ।
ਆਹੋ। ਤੇ ਸਮਾਨ ਤੈਨੂੰ ਮੈਂ ਸਵੇਰੇ ਦਊਂਗੀ। ਤੇ ਉਹ ਤੂੰ ਆਹਨਾ ਨਾ ਥੋੜੇ ਬਣਨੇ ਆ, ਉਹ ਤੇ ਬਣ ਜਾਣਾ ਵਾ ਡੇਢ ਪੀਪਾ।
ਆਹ ਪੀਪਾ ਨਹੀਂ, ਪੰਜ ਸੱਤ ਨਹੀਂ ਪੀਪੇ ਬਣ ਜਾਣੇ 2 ਕਿਲੋ ਨਾਲ?
ਨਹੀਂ, ਨਹੀਂ, ਬਣ ਜਾਣੇ। ਤੈਨੂੰ ਸ਼ਦਾਈਆ ਕੀ ਪਤਾ, ਤੂੰ ਕਿਹੜਾ ਬਣਾਉਂਦਾ ਰਹਿਨਾ।
ਨਹੀਂ, ਮੈਂ ਬੇਕਰੀ ਖੋਲ੍ਹ ਲਾਂ ਫਿਰ ਹੁਣ, ਬਣਾਉਣ ਸਿੱਖ ਲਾਂ।
ਕੋਈ ਨਹੀਂ, ਨਿਆਣੇ ਖਾ ਲੈਣਗੇ, ਨਾਲੇ ਘਿਓ ਉੱਥੇ ਦਾਲ ਸਬਜ਼ੀ 'ਚ ਜੋਗਾ ਤੇ ਰੋਜ਼ ਹੀ ਮੱਖਣ ਨਿਕਲ ਆਉਂਦਾ। ਤੇ ਉਹ ਮੈਂ ਥੋੜਾ ਥੋੜਾ ਮੱਖਣ ਰੱਖਦੀ ਰਹੀ ਆ ਵਿੱਚੋਂ। ਤੇ ਦਾਲ ਸਬਜ਼ੀ ਤੋਂ ਕਿਹੜੇ ਊਣੇ ਰਹਿੰਦੇ ਹੀ ਹੋ ਤੁਸੀਂ, ਮੈਂ ਦਿੰਨੀ ਆ ਪਾ ਕੇ ਤੁਹਾਨੂੰ। ਮੈਂ ਵਹੁਟੀ ਨੂੰ ਵੀ ਆਖਿਆ ਚੱਲ ਪਾ ਦਿਆ ਕਰਨ ਜੋਧੇ ਨੂੰ ਦਾਲ ਸਬਜ਼ੀ ਦੇ ਵਿੱਚ, ਪਤਾ ਨਹੀਂ ਉਹ ਪਾਉਂਦੀ ਕਿ ਨਹੀਂ ਪਾਉਂਦੀ, ਮੈਨੂੰ ਤਾਂ ਹੁਣ ਪਤਾ ਨਹੀਂ।
ਤੂੰ ਕੁੜੀ ਵਾਸਤੇ ਜੋੜੀ ਜਾ, ਉਹ ਆਪਣੇ ਪੇਕਿਆਂ ਵਾਸਤੇ ਜੋੜੀ ਜਾ, ਉਹਦਾ ਧਿਆਨ ਤੇ ਉਹਦਾ ਧਿਆਨ ਪੇਕਿਆਂ ਵੱਲ ਹੁੰਦਾ ਹਰ ਵੇਲੇ।
ਮੈਂ ਕੁੜੀ ਲਈ ਕੀ ਜੋੜ ਲਿਆ, ਕੀ ਦੇਤਾ ਕੁੜੀ ਨੂੰ ਤੁਸੀਂ? ਵਿੱਚੋਂ ਮਾਸਾ ਦੇ ਆਵੇ, ਥੋੜੇ ਜਿਹੇ ਬਿਸਕੁਟ ਦੇ ਆਵੇਂਗਾ ਤਾਂ ਉੱਥੇ ਕੇ ਜੇ ਇੰਨੇ ਨਾ ਹੋਊ, ਮੇਰੀ ਮਾਂ ਆਈ ਆ, ਚੱਲ ਕੁਛ ਨਾ ਕੁਛ ਲਿਆਈ ਆ ਨਾ।
ਚੱਲ ਦੇਊਂਗਾ, ਹਾਂ। ਹਾਂ। ਆ ਜਾ ਹੁਣ।
ਚੰਗਾ।
ਮਾਲਕ ਨੇ ਸਾਨੂੰ ਇਹ ਸਭ ਕੁਛ ਦਿੱਤਾ, ਕੋਈ ਐਸੀ ਚੀਜ਼ ਨਹੀਂ ਵੀ ਜਿਹੜੀ ਮਾਲਕ ਨੇ ਸਾਨੂੰ ਨਹੀਂ ਦਿੱਤੀ। ਪਰ ਇਹ ਵੀ ਮਹਾਰਾਜ, ਮੇਰੀ ਭੈਣ ਗੁਰਪ੍ਰੀਤ ਦੀ ਵੀ ਕੋਠੀ ਬਣ ਜੇ ਹੁਣ ਕਿਤੇ। ਇਹ ਆ ਵੀ ਇੱਕੋ ਮਾਂ ਦੀ ਪੇਟੋਂ ਭਾਵੇਂ ਜਨਮ ਲਿਆ ਨਾ, ਉਹ ਕੱਲ੍ਹ ਮੈਂ ਗਿਆ ਤੇ ਹੈਗਾ ਤੇ ਉਹਦੀ ਰਸੋਈ ਵੇਖ ਕੇ ਬੜਾ ਮਨ ਨੂੰ ਦੁੱਖ ਲੱਗਾ। ਕੀ ਐਵੇਂ ਢਾਰਾ ਜਿਹਾ ਬਣਾਇਆ ਤੇ ਟੇਬਲ ਜਿਹੇ ਤੇ ਉਹਨੇ ਰੱਖਿਆ ਗੈਸ ਸਿਲੰਡਰ, ਚੁੱਲ੍ਹਾ। ਇਹ ਆ ਵੀ ਸੱਚੇ ਪਾਤਸ਼ਾਹ, ਹੁਣ ਤੇਰੇ ਘਰ ਘਾਟਾ ਕੋਈ ਨਹੀਂ, ਇਹਦੀ ਵੀ ਕੋਠੀ ਬਣ ਜੇ ਕਿਸੇ ਤਰ੍ਹਾਂ। ਤੇ ਹੁਣ ਇਹ ਵੀ ਕੋਠੀ ਬਣੀ ਹੋਊਗੀ, ਹੁਣ ਬਣ ਜੂਗੀ ਚੰਗਾ, ਮੁੜ ਕੇ ਕੁੜੀ ਜਵਾਨ ਹੋ ਜਾਣੀ। ਅੱਜ ਕੁੜੀ ਨਿਆਣੀ ਆ, ਮੁੜ ਕੇ ਕੁੜੀ ਜਵਾਨ ਹੋ ਜਾਣੀ, ਕੁੜੀ ਵਿਆਹੁਣਗੇ ਕਿ ਘਰ ਬਣਾਉਣਗੇ? ਚਲੋ ਮਾਲਕਾ, ਤੇਰੇ ਘਰ ਤੇ ਘਾਟਾ ਨਹੀਂ ਕਿਸੇ ਗੱਲ ਦਾ, ਉਹਦੀ ਵੀ ਮਨ ਦੀਆਂ ਰੀਝਾਂ ਪੂਰੀਆਂ ਕਰ ਦੇ ਸੱਚੇ ਪਾਤਸ਼ਾਹ। ਹਾਏ ਰੱਬਾ ਓਏ।
ਲੈ, ਬੜੀਆਂ ਲੱਤਾਂ ਘੁੱਟਣ ਡਏ ਆ।
ਓਦਾਂ ਈ ਦੁਖਣ ਡਈਆਂ।
ਆਹੋ, ਹੁਣ ਤਾਂ ਦੁਖਣੀਆਂ ਈ ਆ। ਭੈਣ ਦਾ ਵਾਂਢਾ ਵੇਖ ਲਿਆ। ਹੁਣ ਮੇਰੇ ਵਰਗੀ ਆਖੂ ਘਰੇ ਚੱਲੀਏ ਤੇ ਹੁਣ ਅੱਗੋਂ ਈ ਲੱਤਾਂ ਦੁਖਣ ਡੈ ਪਈਆਂ, ਮੈਨੂੰ ਵੇਖ ਕੇ ਈ ਦੁਖਣ ਡੈ ਪਈਆਂ ਵਾ।
ਓ ਤੂੰ ਕੀ ਆਣ ਕੇ ਰੌਲਾ ਪਾ ਤਾ ਵਾ? ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ। ਜਿੱਥੇ ਜਾਣਾ ਜਾ, ਦਫਾ ਹੋ ਪਰਾਂ।
ਹਾਏ ਹਾਏ, ਇਹ ਚੱਜ ਦੀ ਗੱਲ ਨਹੀਂ ਕੀਤੀ। ਗੱਲ ਜਿਹੜੀ ਸਹੀ ਆਖੋ, ਉਹਦੀਆਂ ਮਿਰਚਾਂ ਲੱਗਦੀਆਂ ਵਾ। ਜਿੱਥੇ ਮੈਂ ਕੋਈ ਦਫਾ ਹੋਣਾ ਵਾ, ਤਿਆਰ ਹੋਵੋ। ਚੱਲੀਏ ਮੇਰੇ ਪੇਕਿਆਂ ਦੇ ਹੁਣ, ਉਹ ਵੀ ਉਡੀਕਣ ਡਏ ਆ।
ਮੈਂ ਕੱਲਾ ਗਿਆ ਸੀ ਨਾ ਆਪਣੀ ਭੈਣ ਕੋਲ, ਤੂੰ ਵੀ ਹੁਣ ਕੱਲੀ ਜਾਵੇਂਗੀ।
ਹਾਏ।
ਤੂੰ ਮੈਨੂੰ ਪਿੱਛੇ ਪਾ ਤਾ। ਉੱਥੇ ਉਹ ਪੁੱਛਦੀ ਸੀ, ਭਰਜਾਈ ਨਹੀਂ ਆਈ? ਮਾਸੀ ਪੁੱਛਦੀ, ਦਵਿੰਦਰ ਨਹੀਂ ਆਈ? ਮੈਂ ਆਖਿਆ ਵੀ ਘਰ ਸਾਡਾ ਵਾ ਕੱਲਾ। ਤੇ ਆਂਹਦੀ ਆ ਵੀ ਮੈਂ ਘਰੇ ਰਹਿਨੀ ਆ ਤੇ ਤੁਸੀਂ ਜਾਓ।
ਆਹ ਤਾਂ ਸੋਹਣੀ ਗੱਲ ਕੀਤੀ ਆ, ਤੇ ਫੇਰ ਕੀ ਹੋ ਗਿਆ?
ਫੇਰ ਝੂਠ ਬੋਲਣਾ ਪਿਆ ਮੈਨੂੰ। ਉਹਨੂੰ ਇਹ ਥੋੜਾ ਦੱਸਿਆ ਵਾ ਕਿ ਉਹਦਾ ਮੂੰਹ ਈ ਵਿੰਗਾ ਵਾ।
ਅੱਛਾ, ਭੈਣ ਦੇ ਘਰੋਂ ਨਹੀਂ ਸਦਾ ਰੋਟੀਆਂ ਖਾਣੀਆਂ, ਰੋਟੀਆਂ ਘਰੋਂ ਈ ਖਾਣੀਆਂ ਵਾ। ਜਨਾਨੀ ਨੂੰ ਚੰਗਾ ਬੋਲੀਦਾ ਵਾ। ਹੁਣ ਮੂੰਹ ਵਿੰਗਾ ਦੱਸ ਕੇ ਭਲਕੇ ਮੈਨੂੰ ਹੋਰ ਕੋਈ ਮਾੜੀ ਚੰਗੀ ਗਾਲਾਂ ਕੱਢੋਗੇ, ਕੋਈ ਗੱਲ ਕਰੋਗੇ ਤੇ ਖਾ ਲਿਓ ਰੋਟੀਆਂ ਗਰਮ ਗਰਮ ਫਿਰ ਮੇਰੇ ਕੋਲ ਵੀ।
ਇਹ ਖੂਹ ਦੀ ਆਵਾਜ਼ ਆ, ਜਿੱਦਾਂ ਦੀ ਆਵਾਜ਼ ਦਓਗੇ ਉਦਾਂ ਦੀ ਲਓਗੇ।
ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ।
ਹਾਂ।
ਤਿਆਰ ਹੋ ਤੇ ਚੱਲੀਏ।
ਮੈਂ ਨਹੀਂ ਗਾ ਜਾਣਾ ਜੂਣਾ।
ਹਾਏ, ਉਹਨਾਂ ਨੇ ਗੱਡੀ ਲਈ ਆ, ਅਗਲਿਆਂ ਨੇ ਆਖਣਾ ਇਹਨਾਂ ਨੂੰ ਚੰਗੀ ਨਹੀਂ ਲੱਗੀ, ਚਾਅ ਨਹੀਂ ਚੜ੍ਹਿਆ।
ਚਾਅ ਬੜਾ ਵਧੀਆ ਚੜ੍ਹਿਆ। ਜੇ ਗੱਡੀ ਲਈ ਆ ਤੇ ਭੈਣ ਕੋਲ ਆਉਂਦੇ ਦਵਾ ਦਵ ਲੈ ਕੇ, ਲੈ ਭੈਣ ਡੱਬਾ, ਵਧਾਈ ਹੋਵੇ ਤੈਨੂੰ। ਆਏ ਕਿ ਅਸੀਂ ਜਾਣਾ ਪਹਿਲੋਂ ਉੱਥੇ?
ਓ ਬਾਬਾ, ਉਹਨੂੰ ਤਾਂ ਮੈਂ ਆਪੇ ਈ ਕਹਿ ਤਾ ਸੀਗਾ ਵੀ ਮੈਂ ਆਊਂਗੀ ਕਿਸੇ ਦਿਨ, ਕਿਹਾ ਨਹੀਂ ਸੀਗਾ ਤੁਹਾਨੂੰ? ਸਾਰੀ ਗੱਲ
ਆ ਤੇ ਜਾ ਫਿਰ, ਜਾ ਫਿਰ।
ਨਹੀਂ ਜਾਣਾ ਤੁਸੀਂ?
ਮੈਂ ਨਹੀਂ ਗਾ ਜਾਣਾ।
ਕੱਲ ਨੂੰ ਜਦੋਂ ਮੁੰਡੇ ਦਾ ਵਿਆਹ ਕਰਨਾ ਨਾ, ਉਡੀਕਿਓ ਫਿਰ ਮਾਮਿਆਂ ਨੂੰ ਵੀ ਮਾਮੇ ਕੀ ਲਿਆਏ ਆ, ਅਜੇ ਆਏ ਨਹੀਂ ਗੇ, ਖਾਰਿਓਂ ਠਾਲਣਾ ਵਾ, ਐਦਾਂ ਕਰਨਾ, ਮੁੜ ਕੇ ਐਦਾਂ ਹੱਥ ਰੱਖ ਰੱਖ ਵੇਖਣਾ ਤੇਰੇ ਵਰਗੇ ਨੇ।
ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਨਾ, ਹਰ ਇੱਕ ਰਿਸ਼ਤੇਦਾਰ ਪਹੁੰਚਦਾ ਵਾ। ਪਹੁੰਚਦਾ ਕਿ ਨਹੀਂ ਪਹੁੰਚਦਾ?
ਪਤਾ ਨਹੀਂ ਮੈਨੂੰ ਬਹੁਤੀਆਂ ਗੱਲਾਂ ਦਾ।
ਤੇ ਜਦੋਂ ਤੇਰੀਆਂ ਚਾਚੀਆਂ ਤਾਈਆਂ ਨੇ ਪਹੁੰਚਣਾ ਨਾਲ, ਨਾਲ ਤੇਰੀ ਭਰਜਾਈ ਨੇ ਪਹੁੰਚਣਾ, ਉਹਨੇ ਤੁਹਾਨੂੰ ਪੁੱਛਣਾ, ਮੈਨੂੰ ਨਹੀਂ ਪੁੱਛਣਾ, ਤੈਨੂੰ ਪੁੱਛਣਾ, "ਦਵਿੰਦਰ, ਤੇਰੀ ਨਨਾਣ ਨਹੀਂ ਆਈ? ਤੇਰੀ ਨਨਾਣ ਨਹੀਂ ਆਈ?" ਆਹ ਗੱਲ ਉਹਨਾਂ ਨੇ ਕਰਨੀ ਆ।
ਤੇ ਨਨਾਣ ਨੇ ਆਉਣਾ ਈ ਆ, ਨਨਾਣ ਨੇ ਕਿੱਦਾਂ ਨਹੀਂ ਆਉਣਾ?
ਜਿੰਨਾ ਕੁ ਵਰਤੇਗੀ ਨਨਾਣ ਨੂੰ, ਓਨਾ ਕੁ ਈ ਆਊਗੀ।
ਤੇਰੇ ਮੂੰਹ ਨੂੰ ਆਉਣਾ, ਤੁਸੀਂ ਭੱਜ ਭੱਜ ਜਾਂਦੇ ਜੇ, ਮੇਰੇ ਮੂੰਹ ਨੂੰ ਨਾ ਆਊਗੀ, ਤੁਹਾਡੇ ਨੂੰ ਤੇ ਆਊਗੀ ਨਾ।
ਮੇਰੇ ਨੂੰ ਤੇ ਫਿਰ ਆਉਣਾ ਮੇਰੀ ਭੈਣ ਨੇ।
ਆਹੋ, ਤੇ ਉਹਨੇ ਤਾਂ ਮੋਹਰਲੀਆਂ 'ਚ ਹੋਣਾ।
ਰੱਖਣੀ ਮੈਂ ਮੋਹਰਲੀਆਂ 'ਚ ਵਾ।
ਆਹੋ, ਉਹਦਾ ਸਰਨਾ ਇੱਥੇ ਆਉਣ ਤੋਂ ਬਗੈਰ?
ਮੈਂ ਰੱਖਣੀ ਵੀ ਮੋਹਰਲੀਆਂ 'ਚ ਈ। ਉਹ ਵਰੀ ਬਣਾਉਣ ਜਾਣਾ ਤੇ ਮੈਂ ਤਾਂ ਵੀ ਉਹਨੂੰ ਪਹਿਲਾਂ ਨਾਲ ਖੜਨਾ ਈ ਤੇ ਉਹਦਾ ਪਹਿਲਾਂ ਤੇ ਮਹਾਰਾਜ ਦਾ ਰੁਮਾਲਾ ਸਾਹਿਬ ਲੈਣਾ, ਫੇਰ ਉਹਦਾ ਸੂਟ ਲੈਣਾ, ਫੇਰ ਹੋਰ ਅਸੀਂ ਟੱਬਰ ਦੇ ਬਣਾਉਣੀ।
ਤੁਸੀਂ ਏਦਾਂ ਕਰੋ।
ਹਾਂ, ਮੈਂ ਆਪਣੇ ਜੋ ਮਨ 'ਚ ਸੋਚਿਆ।
ਜਦੋਂ ਮੁੰਡਾ ਮੰਗਣਾ ਨਾ, ਭੈਣ ਵੱਲ ਈ ਜਾਇਓ, ਉਹਨੂੰ ਈ ਆਖਿਓ ਰਿਸ਼ਤਾ ਕਰਾ ਦੇ। ਸ਼ੁਰੂਆਤ ਈ ਰਿਸ਼ਤੇ ਦੀ ਭੈਣ ਤੋਂ ਈ ਕਰ ਲਿਓ।
ਜੇ ਮਹਾਰਾਜ ਨੇ ਚੰਗੀ ਕੋਈ ਨੂੰਹ ਰਾਣੀ ਸਾਨੂੰ ਦੇਣੀ ਆ ਨਾ, ਤੇ ਖਰਿਆ ਉਹੋ ਈ ਕਰਾ ਦੇ।
ਉਹ ਕੋਈ ਪਤਾ ਵਾ ਉਹਦੀਆਂ ਗਾਂਹ ਰਿਸ਼ਤੇਦਾਰੀਆਂ, ਜੋਧੇ ਦੀਆਂ ਕਿੰਨੀਆਂ ਰਿਸ਼ਤੇਦਾਰੀਆਂ, ਸਾਂਝ ਸਿਆਣਾਂ ਕਿੰਨੀਆਂ ਉਹਨਾਂ ਦੀਆਂ।
ਲੈ ਵੀ ਗੱਲ ਕਿੱਥੋਂ ਤੁਰੀ ਤੇ ਕਿੱਧਰ ਦੀ ਕਿੱਧਰ।
ਤੂੰ ਹੀ ਕਰਨੀ, ਮੈਂ ਤਾਂ ਕਰਨ ਨਹੀਂ ਡਿਆ।
ਮੈਂ ਤੁਹਾਨੂੰ ਓਦਾਂ ਗੱਲ ਕੀਤੀ ਵੀ ਨਾਨਕਿਆਂ ਨੂੰ ਉਡੀਕਣਾ, ਤੇ ਤੁਸੀਂ ਗਾੜੀ ਆਪਣੀ ਭੈਣ ਦਾ ਸ਼ੋਆ ਸ਼ੋਅ ਕੇ ਬਹਿ ਗਏ ਫੇਰ ਵਿੱਚ ਹੀ। ਉਹਨਾਂ ਨੇ ਪਤਾ ਨਹੀਂ ਪੁੱਛਣਾ ਕਿ ਨਹੀਂ ਪੁੱਛਣਾ, ਪਰ ਤੁਹਾਨੂੰ ਪਤਾ ਨਹੀਂ ਕਿੱਥੋਂ ਵਾਂਡਾ ਆ ਗਿਆ, ਪਤਾ ਨਹੀਂ ਕਿੱਥੋਂ ਖਬਰਾਂ ਮਿਲ ਜਾਂਦੀਆਂ।
ਚੰਗਾ, ਜੇ ਜਾਣਾ ਤੇ ਜਾ, ਮੈਂ ਤੇ ਨਹੀਂ ਜਾਣਾ।
ਠੀਕ ਆ, ਨਾ ਜਾ। ਮੇਰਾ ਪੁੱਤ ਜਵਾਨ ਹੋਣ ਡਿਆ ਨਾ, ਮੈਂ ਉਹਨੂੰ ਲੈ ਕੇ ਚੱਲ ਜੂਗੀ, ਤੁਹਾਡੀ ਕੋਈ ਟੈਨਸ਼ਨ ਨਹੀਂ ਹੈਗੀ ਮੈਨੂੰ।
ਤੇ ਜਾ ਫਿਰ, ਜਾਂਦੀ ਕਿਉਂ ਨਹੀਂ ਗੀ?
ਹੁਣ ਤੇ ਰੋਟੀ ਪਾਣੀ ਦਾ ਵੇਲਾ ਹੋ ਗਿਆ ਰਾਤ ਦਾ, ਹੁਣ ਤੇ ਨਹੀਂ ਮੈਂ ਜਾਣਾ ਕਿਤੇ ਵੀ, ਸਵੇਰੇ ਜਾਵਾਂਗੇ ਮਾਂ ਪੁੱਤ।
ਜਦੋਂ ਵੀ ਜਾਣਾ ਉਹ ਚੱਲ ਜੀਂ ਚੰਗਾ। ਐਵੇਂ ਸਿਰ ਖਾਂਦੀ ਰਹਿੰਦੀ ਮੇਰਾ ਆਣ ਕੇ ਲਾਗੇ। ਕਿੱਦਾਂ ਗੁਰਪ੍ਰੀਤ ਨੇ ਪਤਾ ਨਹੀਂ ਇਹਦੇ ਹੱਥ ਤੜੀ ਤੇ ਕੀ ਮਾਂਹ ਭੁੰਨ ਕੇ ਰੱਖ ਦਿੱਤੇ ਆ, ਕੀ ਭੁੰਨ ਕੇ ਰੱਖਤਾ, ਉਹਨੂੰ ਚੰਗਾ ਚਾਹੁੰਦੀ ਨਹੀਂ ਇਹ। ਸੁੱਖ ਸੁੱਖਣਾ ਦੀ ਸਾਡੀ ਇੱਕ ਭੈਣ ਵਾ ਤੇ ਦੱਸ, ਉਹਨੂੰ ਹੀ ਐਵੇਂ ਟੋਕਾ ਟਕਾਈ ਕਰੀ ਜਾਂਦੀ।
ਲੈ ਵੀ ਸੰਤਰੇ ਜੇ ਹਰੇ ਈ ਓ, ਜੇ ਕਿਤੇ ਪੱਕ ਗਏ ਨਾ ਤੇ ਮਾਤਾ ਨੇ ਕਹਿਣਾ ਸੰਤਰੇ ਵੀ ਸੰਦੀਪ ਨੂੰ ਦੇ ਆਈਂ।
ਸੰਤਰਿਆਂ ਨਾਲ ਗੱਲਾਂ ਕਰਨ ਡਿਆ ਵਾ?
ਨਹੀਂ, ਸੰਤਰਿਆਂ ਨਾਲ ਗੱਲਾਂ ਕੀ ਕਰਨੀਆਂ ਵਾ?
ਹਾਂ।
ਉਹ ਮਾਤਾ ਡਈ ਸੀ ਕਹਿਣ ਕਿ ਮੈਂ ਥੋੜ੍ਹਾ ਜਿਹਾ ਅਚਾਰ ਪਾਇਆ ਈ, ਕੁਛ ਨਿੰਬੂ ਤੋੜ ਲਾ, ਉਹਦਾ ਅਚਾਰ ਬਣਾ ਦਿੰਦੀ ਆ। ਮੈਂ ਕਿਹਾ ਘਿਓ ਜੋੜਿਆ ਈ ਉਹ ਇਹ 2 ਕਿਲੋ, ਕੱਲ੍ਹ ਨੂੰ ਸਕੂਲੇ ਜਾਂਦਾ ਲੈ ਜਾਈਂ ਤੇ ਬਿਸਕੁਟ ਬਣਾ ਲਿਆਈਂ। ਅੱਛਾ। ਤੇ ਸੰਦੀਪ ਨੂੰ ਦੇ ਕੇ ਆਵਾਂਗੇ।
ਅੱਛਾ।
ਚੰਗਾ ਭਲਾ ਵਾ, ਸਾਰਾ ਕੁਝ ਹੈਗਾ, ਅਚਾਰ ਉਹਦੇ ਸਹੁਰੇ ਨੇ ਕਿੰਨੇ ਅੰਬ ਖੜੇ ਸੀ ਇੱਕ ਦਿਨ ਪਾਇਆ ਹਨਾ। ਲਵੇਰਾ ਉਹਨਾਂ ਦੇ ਆਪਣੇ ਘਰ, ਬਿਸਕੁਟ ਸਭ ਕੁਝ ਵਾਧੂ ਆ। ਤੇ ਮਾਤਾ ਦਾ ਫੇਰ ਵੀ ਧਿਆਨ ਨਾ ਵੀ ਮੈਂ ਕੁਛ ਨਾ ਕੁਛ ਦੇ ਲਾਂ, ਮੈਂ ਕੁਛ ਨਾ ਕੁਛ ਦੇ ਲਾਂ। ਮਾਤਾ ਵੀ ਨਾ। ਤੇ ਮੈਂ ਵੇਖਣਾ, ਮੈਂ ਕਿਹਾ ਜੇ ਸੰਤਰੇ ਥੋੜ੍ਹੇ ਜਿਹੇ ਪੱਕ ਗਏ ਨਾ, ਤੇ ਮਾਤਾ ਨੇ ਕਹਿਣਾ ਇਹ ਜਾਂਦਾ ਜਾਂਦਾ ਇਹ ਵੀ ਉਹਦੇ ਘਰ ਫੜਾ ਜੀਂ।
ਅੱਛਾ।
ਆਹੋ।
ਨਹੀਂ, ਉਹ ਜਦੋਂ ਪੱਕੇ ਉਦੋਂ ਤਾਂ ਫਿਰ ਮੰਮੀ ਲੈ ਕੇ ਜਾਂਦੇ ਹੀ ਹੁੰਦੇ ਆ।
ਆਹ।
ਹਾਂ।
ਤੇ ਮੈਂ ਵੇਖਣਾ, ਮੈਂ ਨਾਲ ਹੀ ਲੈ ਜਾਂਦਾ ਇਹ ਵੀ ਕਿ ਹੁਣ।
ਕੱਚੇ ਲੈ ਜਾਣੇ ਆ।
ਕੱਚੇ ਲੈ ਜਾਣੇ ਆਪਾਂ। ਤੂੜੀ ਨੱਪ ਕੇ ਪਕਾ ਲੂਗੀ ਨਾ। ਜਿੱਦਾਂ ਅੰਬ ਪਕਦੇ, ਜਿੱਦਾਂ ਅੰਬ ਪੱਕਦੇ ਤਾਂ
ਸੰਤਰੇ ਥੋੜ੍ਹੀ ਪੱਕਦੇ। ਪਤਾ ਕੀ ਆ, ਅਸਲ ਦੇ ਵਿੱਚ ਨਾ ਮਾਵਾਂ ਹੀ ਹੁੰਦੀਆਂ ਜਿਹੜਾ ਨਾ ਇੰਨਾ ਕੁਛ ਲੈ ਕੇ ਜਾਂਦੀਆਂ ਵਾ ਨਾ, ਨਿੱਕੀਆਂ ਨਿੱਕੀਆਂ ਚੀਜ਼ਾਂ। ਕਿ ਲਸਣ ਹੋ ਗਿਆ, ਕਈ ਵਾਰ ਨਾ ਉਹ ਲਸਣ ਹੁੰਦਾ ਕਿੱਲੋ ਕੁ ਹੁੰਦਾ ਵਾ ਤੇ ਉਹ ਲੈ ਜਾਂਦੀਆਂ ਵਾ ਮਾਵਾਂ ਧੀਆਂ ਕੋਲ ਵੀ ਚੱਲ ਨਾ ਲੈ ਜਾਂਦੇ, ਖਾਲੀ ਹੱਥ ਕੀ ਜਾਣਾ, ਬਿਸਕੁਟ ਲੈ ਗਈਆਂ ਜਾਂ ਅਚਾਰ ਲੈ ਗਈਆਂ। ਇਹ ਥੋੜ੍ਹੀ ਹੁੰਦਾ ਵੀ ਧੀਆਂ ਦੇ ਘਰ ਨਹੀਂ ਹੁੰਦਾ, ਹੁੰਦਾ ਸਾਰਾ ਕੁਛ ਹੀ ਆ, ਪਰ ਇਹ 'ਚ ਨਾ ਇੱਕ ਪਿਆਰ ਹੀ ਛੁਪਿਆ ਹੁੰਦਾ ਵਾ।
ਇਹ ਤੇ ਗੱਲ ਹੈਗੀ
ਹਨਾ, ਕਿ ਮਾਂ, ਤੇ ਜਦੋਂ ਨਾ ਮਾਵਾਂ ਮੁੱਕ ਜਾਂਦੀਆਂ ਵਾ ਨਾ, ਤੇ ਫੇਰ ਪਤਾ ਲੱਗਦਾ ਵਾ ਵੀ ਹਾਂ, ਉਹ ਕਿੰਨੇ ਪਿਆਰ ਨਾਲ ਚੀਜ਼ਾਂ ਲੈ ਕੇ ਆਉਂਦੀਆਂ ਸੀਗੀਆਂ, ਪਹਿਲਾਂ ਆਪਾਂ ਕਦਰ ਨਹੀਂ ਕਰੀਦੀ ਹੈਗੀ।
ਇਹ ਤਾਂ ਹੈ ਹੀ, ਇਹ ਤਾਂ ਗੱਲ ਪੱਕੀ ਹੈ।
ਤੇ ਬੰਦਾ ਨਾ ਉਹਨਾਂ ਤੋਂ ਪੁੱਛ ਕੇ ਵੇਖੇ ਜਿਨ੍ਹਾਂ ਦੀਆਂ ਮਾਵਾਂ ਨਹੀਂ ਹੈਗੀਆਂ।
ਇਹ ਤਾਂ ਗੱਲ ਹੈਗੀ ਹੈ ਨਾ, ਜਿਨ੍ਹਾਂ ਦੀਆਂ ਮਾਵਾਂ ਨਹੀਂ ਨਾ ਹੁੰਦੀਆਂ, ਪਤਾ ਤਾਂ ਉਹਨਾਂ ਨੂੰ ਹੁੰਦਾ ਹੀ ਆ।
ਜਦੋਂ ਨਾ ਮੈਂ ਛੋਟੀ ਹੁੰਦੀ ਸੀ ਨਾ, ਤੇ ਮੇਰੀ ਦਾਦੀ ਨੇ ਕਰਨਾ ਭੂਆ ਵਾਸਤੇ ਨਾ ਚੀਜ਼ਾਂ ਲੈ ਕੇ ਜਾਣੀਆਂ, ਕਦੀ ਗੁੜ ਲੈ ਜਾਣਾ, ਕਦੀ ਚੌਲ ਲੈ ਜਾਣੇ।
ਆਹੋ, ਇਹ ਤਾਂ ਹੈ ਹੀ।
ਤੇ ਮੈਂ ਉਦੋਂ ਕਹਿੰਦੀ ਹੁੰਦੀ ਸੀਗੀ ਵੀ ਇਹ ਚੀਜ਼ਾਂ ਕੀ ਲਿਜਾਣੀਆਂ ਵਾ।
ਤੇ ਸਾਡੀ ਮਾਤਾ ਵੀ ਏਦਾਂ ਹੀ ਕਰਦੀ ਆ।
ਤੇ ਪਰ ਇਹ ਆ ਨਾ, ਹੁਣ ਅੱਜ ਸਮਝ ਲੱਗਦੀ ਉਹ 'ਚ ਪਿਆਰ ਛੁਪਿਆ ਹੁੰਦਾ ਵਾ। ਹੁਣ ਮੇਰੀ ਮਾਂ ਜੇ ਹੁੰਦੀ ਤਾਂ ਉਹਨੇ ਵੀ ਇਦਾਂ ਦੀਆਂ ਚੀਜ਼ਾਂ ਲੈ ਕੇ ਆਉਣੀਆਂ ਸੀਗੀਆਂ।
ਆਹੋ, ਇਹ ਤਾਂ ਗੱਲ ਹੈ ਹੀ ਆ।
ਤੇ ਹੁਣ
ਬੰਦਾ ਚੀਜ਼ਾਂ ਦਾ ਨਹੀਂ ਭੁੱਖਾ ਹੁੰਦਾ, ਚੀਜ਼ਾਂ ਤਾਂ ਆਪਣੇ ਘਰ ਸਭ ਕੁਝ ਹੁੰਦੀਆਂ ਹੀ ਆ।
ਹਾਂ, ਤੇ ਭਰਾ ਭਰਜਾਈਆਂ ਫਿਰ ਸੋਚ ਲੈਂਦੇ ਆ, ਆਹ ਚੀਜ਼ ਤਾਂ ਉਹਨਾਂ ਦੇ ਘਰ ਹੈਗੀ ਆ, ਇਹ ਕੀ ਕਰਨ ਨੂੰ ਲੈ ਕੇ ਜਾਣੀ ਆ, ਆਹ ਵੀ ਚੀਜ਼ ਉਹਨਾਂ ਦੇ ਘਰ ਹੈਗੀ ਆ। ਤੇ ਪਰ ਮਾਵਾਂ ਨਹੀਂ ਨਾ ਸੋਚਦੀਆਂ। ਹੁਣ ਸੰਦੀਪ ਦੇ ਘਰ ਤੇ ਭਾਵੇਂ ਦੁੱਧ ਵੀ ਵਾਧੂ ਆ ਤੇ ਅਚਾਰ ਵੀ ਉਹਨਾਂ ਨੇ ਵਾਧੂ ਪਾਇਆ ਵਾ, ਪਰ ਮੰਮੀ ਨੂੰ ਇਹ ਆ ਵੀ ਮੈਂ ਲੈ ਕੇ ਜਾਵਾਂ ਕੁਛ ਨਾ ਕੁਛ, ਖਾਲੀ ਹੱਥ ਨਾ ਜਾਵਾਂ।
ਆਹੋ, ਇਹ ਤਾਂ ਗੱਲ ਹੈ ਹੀ ਆ।
ਤੇ ਮਾਵਾਂ ਤੋਂ ਬਿਨਾਂ ਨਹੀਂ ਕੋਈ ਵੀ ਪੁੱਛਦਾ।
ਇਹ ਤਾਂ ਪੱਕੀ ਗੱਲ ਆ ਤੇਰੀ। ਪਰ ਮਾਤਾ ਆਪ ਮੰਜੇ ਤੋਂ ਪਈ ਉੱਠੀ ਉਹ ਤੇ ਹੁਣ ਮੈਨੂੰ ਉਧਰ ਦਾ ਪੈ ਗਿਆ, ਫਿਕਰ ਪੈ ਗਿਆ, ਵੇਖ ਲੈ। ਉਹਨੂੰ ਚੰਗਾ ਭਲਾ ਪਤਾ ਵੀ ਆ ਵੀ ਹੁਣ ਵੀ ਉਹ ਰੱਖੜੀ ਆਉਣ ਵਾਲੀ ਆ, ਉਹਨੇ ਫੇਰ ਰੱਖੜੀ ਤੇ ਆਉਣਾ ਹੀ ਆ। ਤੂੰ ਉਦੋਂ ਦੇ ਦਾਂਗੇ ਸਭ ਕੁਝ ਨਾਲ।
ਆ ਤੇ ਪਰ ਇਹ ਆ ਨਾ ਕਿ ਉਹਨੇ ਮੁੰਡੇ ਦੇ ਨਾਲ ਕਿੱਦਾਂ ਸਾਰਾ ਸਮਾਨ ਚੱਕ ਕੇ ਲਿਜਾਣਾ ਵਾ?
ਤੇ ਛੱਡ ਕੇ ਹੀ ਆਉਣਾ ਉਹਨੂੰ, ਉਹਨੇ ਕਿਹੜਾ ਕੱਲੀ ਤੇ ਚੱਲ ਜਾਣਾ।
ਪਰ ਇੰਨੇ ਬਹਾਨੇ ਨਾਲ ਹੁਣ ਮੰਮੀ ਨੂੰ ਇਹ ਵੀ ਮੈਂ ਵੀ ਜਾ ਆਉਂਗੀ।
ਜਿੰਨਾ ਉਹ ਸਮਾਨ ਖੜਦੀ, ਕੱਲੀ ਤੇ ਜਾ ਹੀ ਨਹੀਂ ਸਕਦੀ ਇੱਥੋਂ।
ਤੇ ਹੱਥਾਂ ਦਾ ਦਿੱਤਾ ਹੀ ਲੈ ਜਾਂਦੀ ਆ, ਉਹ ਕਿਹੜੀ ਖੋਹ ਕੇ ਲੈ ਜਾਂਦੀ ਆ?
ਤੇ ਮੈਂ ਮਜ਼ਾਕ ਹੀ ਕਰਨ ਡਿਆ ਵਾਂ, ਦੇਣਾ ਹੀ ਆ। ਕੱਲੀ ਕੱਲੀ ਹੈਗੀ ਤੇ ਦੇਣਾ ਨਹੀਂ ਉਹਨੂੰ, ਸਭ ਕੁਝ ਉਹਦਾ ਹੀ ਆ।
ਚਲੋ।
ਆਹੋ। ਹੁਣ ਇਹ ਮਾਤਾ ਨੇ ਛੱਡਣਾ ਨਹੀਂ ਹੈਗਾ। ਉਹ ਜਾਂ ਤਾਂ ਵੀ ਕਿੱਦਾਂ ਕਰੀ ਵੀ ਸਵਖਤੇ ਸਵਖਤੇ ਆਪ ਮੈਨੂੰ ਪਾ ਦੀਂ, ਇਹ ਨਾ ਮਾਤਾ ਲੇਟ ਕਰ ਦੇ, ਤੂੰ ਵੀ ਸਕੂਲੇ ਜਾਣਾ ਤੇ ਮੈਂ ਵੀ ਜਾਣਾ ਵਾ, ਸਮਾਨ ਇਹ ਮਾਤਾ ਫਿਰ ਸਮਾਨ ਪਾਉਂਦੀ ਪਾਉਂਦੀ ਲੇਟ ਕਰ ਦੇ।
ਨਹੀਂ, ਮੰਮੀ ਨੇ ਆਪਣੇ ਹੱਥੀਂ ਪਾਉਣਾ ਵਾ।
ਫਿਰ ਇਹਨੂੰ ਕਹਿੰਦਾ ਮੈਂ ਸ਼ਾਮਾਂ ਨੂੰ ਪਾ ਦੇ।
ਮੇਰੇ ਤੇ ਵਿਸ਼ਵਾਸ ਨਹੀਂ ਹੋਣਾ, ਉਹਨੇ ਹੱਥੀਂ ਪਾਉਣਾ ਵਾ। ਆਹ। ਵੀ ਆਹ ਵੀ ਚੀਜ਼ ਮੈਂ ਪਾਉਣੀ ਵਿੱਚ ਤੇ ਆਹ ਵੀ ਪਾਉਣੀ ਆ।
ਤੇ ਮਾਤਾ ਨੂੰ ਕਹਿੰਦਾ ਸ਼ਾਮਾਂ ਨੂੰ ਪਾਉਣੇ।
ਆਹੋ, ਸ਼ਾਮਾਂ ਨੂੰ ਪਾ ਦੇਣਗੇ।
ਆਹ।
ਹਾਂ।
ਮਾਤਾ ਨੂੰ ਕਹੀਂ ਸੰਤਰੇ ਤੋੜ ਕੇ ਵੀ ਪਾ ਦੇ ਹਰੇ। ਇਹ ਵੀ ਲੈ ਜਾਂਗੇ। ਆਹ।
ਉਦਾਂ ਨਾ ਜਦੋਂ ਮੈਂ ਮੰਮੀ ਨੂੰ ਨਾ ਸੰਦੀਪ ਨਾਲ ਇਦਾਂ ਕਰਦੀ ਵੇਖਦੀ ਆ ਨਾ, ਤੇ ਮੇਰੇ ਨਾ ਮਨ ਹੀ ਭਰ ਆਉਂਦਾ ਵਾ। ਜੇ ਮੇਰੀ ਮਾਂ ਹੁੰਦੀ ਤੇ ਉਹ ਵੀ ਚੀਜ਼ਾਂ ਲੈ ਕੇ ਆਉਂਦੀ। ਧੀਆਂ ਦੇ ਘਰ 'ਚ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਪਰ ਨਾ ਜਿਹੜੇ ਮਾਂ ਦੇ ਹੱਥਾਂ ਦੀ ਚੀਜ਼ ਆ ਨਾ, ਉਹਦੀ ਗੱਲ ਹੀ ਕੋਈ ਹੋਰ ਹੁੰਦੀ ਆ। ਘਰਾਂ 'ਚ ਸਬਜ਼ੀਆਂ ਵੀ ਖਾਈ ਦੀਆਂ ਵਾ, ਪਰ ਮਾਂ ਦੇ ਹੱਥ ਅਚਾਰ ਦਾ ਨਾ ਸਵਾਦ ਹੀ ਕੁਛ ਅਲੱਗ ਹੁੰਦਾ ਵਾ। ਖੋਏ ਆਪ ਮਾਰ ਮਾਰ ਕੇ ਖਾ ਲਈਦੇ ਆ, ਪਰ ਜਿਹੜਾ ਮਾਂ ਨੇ ਚੀਜ਼ ਦਿੱਤੀ ਹੁੰਦੀ ਆ ਨਾ, ਉਹਦਾ ਮਾਣ ਹੀ ਬੜਾ ਵੱਖਰਾ ਹੁੰਦਾ ਵਾ। ਸਾਰਿਆਂ ਨੂੰ ਦੱਸੀਦਾ, ਆਹ ਚੀਜ਼ ਮੇਰੀ ਮਾਂ ਨੇ ਬਣਾ ਕੇ ਦਿੱਤੀ ਆ, ਆਹ ਚੀਜ਼ ਮੇਰੀ ਮਾਂ ਨੇ ਬਣਾ ਕੇ ਦਿੱਤੀ ਆ। ਹੁਣ ਮੇਰੀ ਹੈ ਨਹੀਂ ਤੇ ਕਿੱਥੋਂ ਉਹਨੇ ਆ ਜਾਣਾ।
ਉਹਦੇ।
ਹਾਂਜੀ।
ਪੁੱਤ, ਫੋਨ ਹੀ ਵੇਖੀ ਜਾਣਾ, ਰੋਟੀ ਰਾਟੀ ਨਹੀਂ ਖਾਣੀ?
ਖਾਣੀ ਆ, ਤੁਸੀਂ ਕਿਹੜਾ ਅਜੇ ਪਕਾਈ ਆ?
ਰੋਟੀ ਤੇ ਪੱਕਣ ਵਾਲੀ ਆ, ਸਬਜ਼ੀ ਬਣ ਗਈ ਆ ਤੇ ਤਵਾ ਰੱਖਣ ਲੱਗੀ ਆ। ਤੇ ਮੈਂ ਤੈਨੂੰ ਆਵਾਜ਼ ਮਾਰਨ ਆ ਗਈ ਵੀ ਆਪਣੇ ਡੈਡੀ ਨੂੰ ਉੱਥੋਂ ਬਾਹਰੋਂ ਆਵਾਜ਼ ਮਾਰ।
ਤੇ ਸਬਜ਼ੀ ਕਿਹੜੀ ਬਣਾਈ ਆ?
ਸਬਜ਼ੀ ਚਿੱਟੇ ਚਣਿਆਂ ਦੀ ਬਣਾਈ ਪੁੱਤ।
ਅੱਛਾ, ਤੇ ਰੋਟੀ ਡੈਡੀ ਨੂੰ ਬਾਅਦ ਚੋਂ ਫੜਾਇਓ, ਅੱਜ ਪਹਿਲਾਂ ਮੈਂ ਖਾਣੀ ਆ।
ਤੇ ਪੁੱਤ, ਜਿਹੜਾ ਮਰਜ਼ੀ ਖਾ ਲੈ, ਮੈਂ ਤੇ ਕੋਈ ਗੱਲ ਨਹੀਂ ਕਰਦੀ। ਤੂੰ ਕਹਿ ਦਿੰਦਾ ਮੈਂ ਠਹਿਰ ਕੇ ਖਾਣੀ ਆ। ਤੇ ਪਹਿਲਾਂ 'ਚ ਕੀ ਫਰਕ ਵਾ ਤੇ ਮਗਰੋਂ 'ਚ ਕੀ ਫਰਕ ਵਾ? ਤੇ ਖਾ ਹੀ ਲੈਣੀ ਸਾਰਿਆਂ ਨੇ।
ਉਹ ਨਹੀਂ, ਮੈਂ ਸੁਣਿਆ ਆਂਹਦੇ ਜਿਹੜੇ ਰੋਟੀ ਪਹਿਲਾਂ ਖਾਈ ਦੀ ਨਾ, ਉਹਦਾ ਦਿਮਾਗ ਤੇਜ਼ ਹੁੰਦਾ।
ਅੱਛਾ, ਜਿਹੜਾ ਪਹਿਲੋਂ ਰੋਟੀ ਖਾਂਦਾ, ਪਹਿਲੀ ਰੋਟੀ ਜਿਹੜੀ?
ਹਾਂ।
ਅੱਛਾ, ਉਹਦੇ ਨਾਲ ਦਿਮਾਗ ਤੇਜ਼ ਹੁੰਦਾ ਵਾ? ਹਾਂ ਹਾਏ, ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ। ਅਸੀਂ ਤੇਰੇ ਡੈਡੀ ਦਾ ਐਵੇਂ ਦਿਮਾਗ ਤੇਜ਼ ਕਰਦੇ ਰਹੇ। ਹੁਣ ਤੇ ਪਹਿਲੀ ਪਹਿਲੀ ਰੋਟੀ ਲਾਹ ਲਾਹ ਕੇ ਮੈਂ ਨਾ ਇਹਨੂੰ ਦੋ, ਇਹਨੂੰ ਦੋ, ਉਹ ਦਿਮਾਗ ਤੇਜ਼ ਕੀਤਾ ਸਾਡੇ ਨਾਲ ਲੜਨ ਵਾਸਤੇ।
ਮੈਂ ਤਾਂ ਅੱਜ ਹੀ ਸੁਣਿਆ ਵਾ।
ਹਾਂ, ਅੱਜ ਤੋਂ ਬਾਅਦ ਤੈਨੂੰ ਰੋਟੀ ਦਊਂਗੀ ਪਹਿਲੀ ਮੈਂ।
ਠੀਕ ਆ।
ਤੇ ਤੂੰ ਉਸੇ ਵੇਲੇ ਮੇਰੇ ਲਾਗੇ ਆ ਜਾਇਆ ਕਰ, ਜਦੋਂ ਮੈਂ ਤੈਨੂੰ ਆਵਾਜ਼ ਮਾਰੂੰਗੀ, ਚੰਗਾ? ਜੇ ਤੇਰਾ ਡੈਡੀ ਆਖੂ ਨਾ ਰੋਟੀ ਲਿਆ ਦੋ, ਮੈਂ ਜਾਣਾ ਕਿਤੇ, ਤਾਂ ਆਖੀਂ ਡੈਡੀ ਲਿਆਉਣਾ ਵਾ, ਮੈਂ ਖਾਣ ਡਿਆ ਵਾਂ। ਤੂੰ ਪਹਿਲੋਂ ਖਾ ਲਿਆ ਕਰ ਤੇ ਉਹਨੂੰ ਬਾਅਦ ਚ ਫੇਰ ਫੜਾਇਆ ਕਰ।
ਠੀਕ ਆ।
ਠੀਕ ਵਾ? ਹਾਏ ਹਾਏ, ਅਸੀਂ ਸ਼ਦਾਈ ਬਣੇ ਰਹੇ, ਇਹਦਾ ਦਿਮਾਗ ਤੇਜ਼ ਕਰ ਛੱਡਿਆ ਪਹਿਲੀਆਂ ਰੋਟੀਆਂ ਇਹਨੂੰ ਖਵਾਲ ਖਵਾਲ।
ਮਾਂ ਪੁੱਤਾਂ ਦੀ ਬੜੀ ਬਹਿਸ ਹੋਣ ਡਈ, ਕੀ ਗੱਲ ਆ?
ਉਦਾਂ ਹੀ ਬਸ ਰੋਟੀ ਤੋਂ ਹੀ।
ਰੋਟੀ ਤੋਂ?
ਨਹੀਂ, ਬਹਿਸ ਸਾਡੀ ਕੋਈ ਨਹੀਂ ਹੋਣ ਡਈ, ਗੱਲਾਂ ਕਰਨ ਡਏ ਆਪਾਂ।
ਰੋਟੀ ਤੋਂ ਕੀ ਆਂਹਦੀ, ਰੋਟੀ ਨਹੀਂ ਪਕਾਉਣੀ?
ਹੈਂ? ਨਹੀਂ ਨਹੀਂ, ਮੈਂ ਰੋਟੀ ਪਹਿਲਾਂ ਮੈਂ ਖਾਣੀ ਆ।
ਤੇ ਦੇ ਮੁੰਡੇ ਨੂੰ ਰੋਟੀ ਪਹਿਲਾਂ ਪਕਾ ਕੇ।
ਉਹ ਤੇ ਅੱਜ ਪਤਾ ਲੱਗਾ ਵਾ।
ਕੀ?
ਵੀ ਪਹਿਲੀ ਰੋਟੀ ਖਾਧਿਆਂ ਦਿਮਾਗ ਤੇਜ਼ ਹੁੰਦਾ ਵਾ।
ਉਹ ਜਾ ਨੀ ਜਾ ਕਿਤੇ, ਰੱਬ ਨੂੰ ਰਹਿਣ ਦੇ।
ਉਹ ਨਹੀਂ ਡੈਡੀ, ਮੈਂ ਸੁਣਿਆ ਅੱਜ।
ਓਏ ਉਦਾਂ ਹੀ ਆ, ਲੋਕੀ ਗੱਲਾਂ ਮਾਰੀ ਜਾਂਦੇ ਆ, ਪਹਿਲੀ ਰੋਟੀ ਖਾਧਿਆਂ ਦਿਮਾਗ ਤੇਜ਼।
ਇਹਦਾ ਇਰਾਦਾ ਵਾ।
ਬਦਾਮ ਖਾਧਿਆਂ, ਕਾਜੂ ਖਾਧਿਆਂ ਦਿਮਾਗ ਤੇਜ਼ ਹੁੰਦਾ ਈ।
ਉਹ ਚੰਗਾ ਬਾਬਾ, ਪਰ ਅੱਜ ਤੋਂ ਬਾਅਦ ਆ ਮੁੰਡੇ ਨੂੰ ਪਹਿਲੀ ਰੋਟੀ ਮਿਲਣੀ ਆ, ਤੁਹਾਨੂੰ ਨਹੀਂ ਮਿਲਣੀ।
ਉਹ ਮੈਂ ਕਿਹੜਾ ਆਹਨਾ ਵੀ ਮੈਨੂੰ ਫੜਾਓ ਪਹਿਲਾਂ, ਮੈਂ ਤੇ ਆਹਨਾ ਵੀ ਇਹਨੂੰ ਆਪਣੇ ਪੁੱਤ ਨੂੰ ਸਗੋਂ ਪਹਿਲੋਂ ਰੋਟੀ ਦੇ, ਜ਼ਿਆਦਾ ਘਿਓ ਪਾ ਕੇ ਦੇ, ਦਹੀਂ ਦੇ, ਜਵਾਨ ਹੋ ਜੇ ਛੇਤੀ।
ਆਂਦਾ ਵਾ ਇਹ ਜਾਣ ਕੇ ਕਰਦੇ ਰੋਟੀ ਦਾ, ਤੇ ਆਪਣਾ ਦਿਮਾਗ ਤੇਜ਼ ਕੀਤਾ। ਏਦਾਂ ਆਂਦਾ ਇਰਾਦਾ ਹੋਣਾ ਨਾ ਵੀ ਮੁੜ ਕੇ ਮੈਨੂੰ ਨਾ ਫੜਾਉਣਗੀਆਂ ਪਹਿਲੀ।
ਉਹ ਸੱਚ ਮੰਮੀ, ਟਰੈਕਟਰ ਦੱਸਿਆ ਸੀ?
ਕੀ?
ਨਹੀਂ, ਮੈਂ ਨਹੀਂ ਦੱਸਿਆ।
ਕੀ?
ਸੁਣਨਾ ਹੀ ਆ ਕੁਛ ਨਾ ਕੁਛ ਦੱਸ ਕੇ।
ਤੂੰ ਦੱਸ ਮੇਰਾ ਪੁੱਤ, ਕੀ ਗੱਲ ਆ, ਤੂੰ ਦੱਸ।
ਕੱਲ ਡੈਡੀ ਟਰੈਕਟਰ ਨਹੀਂ ਸਟਾਰਟ ਹੋਇਆ। ਜੇ ਹੋਇਆ ਆਹੋ, ਜੇ ਸਟਾਰਟ ਹੋਇਆ ਬੜਾ ਔਖਾ ਤੇ ਫੇਰ ਉਹ ਇੰਜਣ 'ਚ ਆਵਾਜ਼ਾਂ ਆਉਣ ਲੱਗ ਪਈਆਂ, ਆਪਣੇ ਆਪ ਬੰਦ ਹੋ ਗਿਆ ਫੇਰ।
ਟਰੈਕਟਰ ਨਹੀਂ ਸਟਾਰਟ ਹੋਇਆ? ਲੈ।
ਹੁਣ ਫੇਰ ਨਹੀਂ ਸਟਾਰਟ ਹੋਣ ਡਿਆ।
ਐਨੂੰ ਮੂੰਹ ਕਰ ਐਨੂੰ, ਹੁਣ ਝੂਠ ਬੋਲਿਆ ਸੀ ਨਾ।
ਕਾਹਦਾ?
ਗੋਪੀ ਕੋ।
ਕੀ?
ਵੀ ਟਰੈਕਟਰ ਖਰਾਬ ਹੋ ਗਿਆ ਵਾ, ਅਸੀਂ ਨਹੀਂ ਕੱਦੂ ਕਰ ਲਿਆਉਣਾ। ਵੇਖਿਆ ਈ? ਜੇ ਆਪਾਂ ਟਰੈਕਟਰ ਉਹਦੇ ਗੁਰਪ੍ਰੀਤ ਦੇ ਲੈ ਜਾਂਦੇ, ਉਹਨੇ 100-100 ਅਸੀਸਾਂ ਦੇਣੀਆਂ ਸੀ, ਉਹਦੀ ਸੱਸ ਨੇ ਅਸੀਸਾਂ ਦੇਣੀਆਂ ਸੀ। ਤਾਂ ਟਰੈਕਟਰ ਵੇਖ ਲਾ ਹੁਣ ਸੱਚੀ ਖਰਾਬ ਹੋ ਗਿਆ।
ਉੱਥੇ ਖੜਿਆਂ ਕੀਤਾ ਕਿੰਨਾ ਕੁ ਹੋ ਜਾਣਾ ਸੀ। ਰੱਬ ਨੇ ਫੇਰ ਵੀ ਸੂਲੀ ਤੋਂ ਸੂਲ ਕਰ ਦਿੱਤੀ ਆ। ਅਜੇ ਮਾੜਾ ਜਿਹਾ ਚੱਲ ਸਟਾਰਟ ਕਰਨ ਲੱਗਾ ਤੇ ਆਵਾਜ਼ਾਂ ਹੀ ਆਉਣ ਡਈਆਂ ਹਜੇ।
ਚੁੱਪ ਕਰ ਜਾ, ਮੂੰਹ ਕਰ ਦੇ ਬੰਦ। ਮੈਂ ਗਿਆ ਸੀ ਨਾ ਭੈਣ ਕੋ, ਭੈਣ ਕੋਲ
ਆਹੋ, ਸੁਣੋ, ਆਹੋ, ਦੱਸੋ ਗਏ ਸੀ, ਆਹੋ, ਉਹ ਆਏ ਆ ਗਏ ਆ।
ਪ੍ਰਾਹੁਣਾ ਵੀ ਜੋਧਾ ਜਿਹੜਾ ਕਿ ਨਹੀਂ, ਉਹ ਵੀ ਘੱਟ ਕੋਇਆ ਸੀ ਮੇਰੇ ਨਾਲ, ਤੇ ਮੈਨੂੰ ਉਹਨੇ ਟਰੈਕਟਰ ਬਾਰੇ ਪੁੱਛ ਰਿਹਾ ਵੀ ਭਾਜੀ ਟਰੈਕਟਰ ਨੂੰ ਹੋਇਆ ਕੀ ਆ, ਤੇ ਮੈਨੂੰ ਗਾੜੀ ਕੋਈ ਗੱਲ ਨਹੀਂ ਸੀ ਆਈ।
ਉਹ ਉਦਾਂ ਹੀ ਆਂਹਦਾ ਹੋਣਾ, ਇਹ ਕਿੱਧਰ ਆ ਗਿਆ, ਖਰਚਾ ਪੱਠਾ ਆਂਹਦਾ ਹੋਣਾ ਲੱਗਣਾ ਵਾ ਵੀ ਚਾਹ ਨਾਲ ਕੁਛ ਦੇਣਾ ਪੈਣਾ, ਰੋਟੀ ਪਕਾਉਣੀ ਪੈਣੀ ਆ। ਹੋਰ ਤੁਹਾਨੂੰ ਵੇਖ ਕੇ ਘੱਟ ਕੋਇਆ।
ਤੂੰ ਕਿੱਦਾਂ ਦੀਆਂ ਗੱਲਾਂ, ਕਿੱਧਰ ਦੀ ਗੱਲ ਤੇ ਕਿੱਧਰ ਨੂੰ ਲਈ ਜਾਂਦੀ ਆ ਤੂੰ?
ਤੇ ਉਹਨੇ ਕਿਉਂ ਘੱਟ ਕੂਣਾ ਸੀ? ਉਹਦਾ ਕੀ, ਅਸੀਂ ਮਾਂਹ ਮਾਰੇ ਆ?
ਤੇ ਮਾਂਹ ਨਹੀਂ ਮਾਰੇ, ਪਰ ਫਿਰ ਵੀ ਮੈਨੂੰ ਐਂ ਲੱਗਾ ਜਿੱਦਾਂ ਘੱਟ ਕੋਇਆ ਉਹ।
ਤੇ ਅਸੀਂ ਵੀ ਘੱਟ ਕੂਹਾਂਗੇ, ਜਦੋਂ ਸਾਡੇ ਆਊਗਾ ਅਸੀਂ ਕੂਹਾਂਗੇ ਹੀ ਨਾ।
ਕਿਉਂ? ਉਹ ਤੇ ਸਾਡਾ ਜਵਾਈ ਭਾਈ ਆ, ਕੂਣਾ ਕਿਉਂ ਨਹੀਂ ਗਾ?
ਤੇ ਜਦੋਂ ਤੁਸੀਂ ਗਏ ਤੁਹਾਡੇ ਨਾਲ ਨਹੀਂ ਕੂਇਆ, ਤੇ ਜਦੋਂ ਸਾਡੇ ਆਊਗਾ ਅਸੀਂ ਕਿਉਂ ਕੂਹਾਂਗੇ?
ਮੈਂ ਗੱਲ ਦੱਸਣਾ, ਤੇਰੀ ਗੱਲਾਂ ਚੋਂ ਗੱਲ ਕੱਢੀ ਆ ਇਹ ਵੀ ਆਪਾਂ ਟਰੈਕਟਰ ਦੇ ਦਿੰਦੇ ਤਾਂ ਕੀ ਹੋਣਾ ਸੀ? ਘਾਹ ਚੱਲਿਆ ਇਹ ਕੋ।
ਤੇ ਕੁੜੀ ਨੇ ਕਿਉਂ ਦੱਸਿਆ ਏਦਾਂ? ਕੁੜੀ ਉਦਾਂ ਹੀ ਆਲੇ ਟਾਲੇ ਗੱਲ ਪਾ ਦਿੰਦੀ ਵੀ ਉਹ ਇੱਥੇ ਨਹੀਂ ਗਏ ਜਾਂ ਉਹਨਾਂ ਦਾ ਰੁੱਖ ਨਹੀਂ ਗਾ, ਤਾਂ ਨਹੀਂ ਆਏ।
ਇਹ ਗੱਲ ਦਾ ਨਹੀਂ ਜ਼ਿਕਰ ਹੋਇਆ ਕੋਈ ਵੀ ਕੁੜੀ ਨੇ ਉਹਨਾਂ ਨੂੰ ਦੱਸਿਆ ਵਾ ਕਿ ਜਾਂ ਨਹੀਂ ਦੱਸਿਆ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਤੇ ਤੁਸੀਂ ਤੇ ਫੇਰ ਉਦਾਂ ਹੀ ਚੋਰ ਸੀ ਤੇ ਤੁਹਾਨੂੰ ਚੋਰ ਨੂੰ ਪਾਲਾ ਪੈ ਗਿਆ ਆਪਣਾ, ਉਦਾਂ ਹੀ ਫਿਰ ਵੀ ਅਸੀਂ ਝੂਠ ਬੋਲਿਆ।
ਚੱਲ ਜਾ, ਮੁੰਡੇ ਰੋਟੀ ਪਕਾ ਕੇ ਦੇ, ਜਾ। ਮਾਂ ਤੇਰੀ ਦਾ ਸੁਭਾਅ ਕਿੱਦਾਂ ਦਾ ਹੋ ਗਿਆ ਵਾ? ਹੈਂ? ਚਿੜਚਿੜਾ ਜਿਹਾ ਪਨ, ਚਿੜਚਿੜਾ ਜਿਹਾ। ਹੈਂ?
ਪਤਾ ਨਹੀਂ ਜੀ।
ਆ ਜਿਹੜੀ ਰੋਟੀ ਦੀ ਤੂੰ ਗੱਲ ਕਰਦਾ ਨਾ, ਤੂੰ ਆਪਣੀ ਭੂਆ ਦੇ ਗਿਆ ਈ ਓ। ਉਹ ਵੀ ਪਤਾ ਕੀ ਕਹਿੰਦੀ ਹੁੰਦੀ ਸੀ? ਆਂਹਦੀ ਹੁੰਦੀ ਸੀ, "ਪਹਿਲਾਂ ਮੈਂ ਖਾਣੀ ਆ।" ਤੇ ਮੈਂ ਆਖਣਾ, "ਮੈਂ ਖਾਣੀ ਆ।" ਮੈਂ ਬੜਾ ਉਹਨੂੰ ਖਿਜਾਉਂਦਾ ਹੁੰਦਾ ਸੀ। ਉਹ ਮੁੜ ਕੇ ਫੇਰ ਭਾਵੇਂ ਅੱਕ ਕੇ ਉਹਨੂੰ
ਅੱਛਾ, ਤੇ ਮੇਰੇ ਤੋਂ ਚੋਰੀ ਜੀ ਦੱਸਣ ਡਏ ਆ ਤੇ ਮੇਰੇ ਸਾਹਮਣੇ ਗੱਲ ਕਰ ਲੈਂਦੇ। ਭੂਆ ਦਾ ਤਾਂ ਜੇ ਨਾਂ ਲੈਣਾ ਹੀ ਲੈਣਾ ਵਾ, ਭੂਆ ਤੋਂ ਬਗੈਰ ਤੇ ਬਚਦੇ ਨਹੀਂ ਕਿਤੇ। ਭੂਆ ਤੇ ਗਿਆ ਵਾ, ਹੀਰੇ ਵਰਗਾ ਮੇਰਾ ਪੁੱਤ ਤੇ ਭੂਆ ਨਾਲ ਰਲਾਤਾ। ਓ ਜਾਓ ਗਾਂਹ।
ਉਹਨੂੰ ਗੱਲ ਉਸ ਤਰ੍ਹਾਂ ਦੱਸਣ ਡਿਆ ਵਾਂ ਵੀ ਏਦਾਂ ਕਰਦੀ ਹੁੰਦੀ ਸੀ ਉਹ ਵੀ, ਅਸੀਂ ਦੋਵੇਂ ਏਦਾਂ ਲੜਦੇ ਰਹਿਣਾ। ਤੇ ਮੁੜ ਕੇ ਮੈਂ ਆਖਣਾ ਮੈਂ ਖਾਣੀ, ਮੈਂ ਉਹਦੇ ਗਾੜੀ ਉਹ ਥਾਲੀ ਚੁੱਕ ਲੈਂਦਾ ਹੁੰਦਾ ਸੀ ਵੀ ਮੈਂ ਹੀ ਖਾਣੀ ਆ। ਉਹਨੂੰ ਖਿਜਾਉਣਾ ਕਦੀ ਐਂ, ਉਹਨੇ ਏਦਾਂ ਮੁੜਕੜੀ ਮਾਰ ਮਾਰ ਥਾਲੀ ਫੜਨੀ, ਮੈਂ ਏਦਾਂ ਉੱਚਾ ਹੱਥ ਰੱਖ ਲੈਣਾ, ਉਹ ਕੋਲੋਂ ਥਾਲੀ ਨਹੀਂ ਫੜੀ ਜਾਂਦੀ ਹੁੰਦੀ। ਉਹ ਵੀ ਕਹਿੰਦੀ ਪਹਿਲੀ ਰੋਟੀ ਖਾਣੀ ਮੈਂ, ਪਹਿਲਾਂ ਮੈਂ ਹੀ ਖਾਣੀ ਆ, ਮੈਂ ਹੀ ਖਾਣੀ ਆ। ਤੇ ਇਹ ਆ ਵੀ ਚਲੋ ਮੁੜ ਕੇ ਦੇ ਦਈ ਦੀ ਬੀਬੀ ਨੂੰ, ਮੈਂ ਕਿਹਾ ਬੀਬੀ ਇਹਨੂੰ ਪਹਿਲੋਂ ਰੋਟੀ ਦੇ, ਕੋਈ ਨਹੀਂ, ਕਿ ਉਹ ਸਾਡੀ ਸੌ ਸੁੱਖਣਾ ਦੀ ਮੈਂ ਕਿਹਾ ਭੈਣ ਵਾ। ਤੇ ਹਾਂ, ਉਹਦੀ ਉਹ ਮੈਂ ਗੱਲ ਦੱਸਣ ਡਿਆ ਤੈਨੂੰ ਵੀ ਤੂੰ ਵੀ ਉੱਥੇ ਗਿਆ ਵਾ, ਤੇਰਾ ਵੀ ਮਨ।